ਇੱਕ ਵਾਰੀ ਇੱਕ ਵੀਰ ਬਾਹਰਲੇ ਦੇਸ਼ ਤੋਂ ਆਇਆ, ਕੈਨੇਡਾ ਤੋਂ ਆਇਆ ਤੇ 5 ਲੱਖ ਰੁਪਏ ਦਾ ਆ ਕੇ ਧੰਨ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਮਹਾਂਪੁਰਸ਼ਾਂ ਨੂੰ, ਬ੍ਰਹਮ ਗਿਆਨੀ, ਉਹਨਾਂ ਨੂੰ ਨਮਸਕਾਰ ਕਰਨ ਲੱਗਿਆ, 5 ਲੱਖ ਰੁਪਇਆ ਰੱਖਤਾ। ਮਹਾਂਪੁਰਸ਼ ਤਾਂ ਜਾਣੀ ਜਾਣ ਸੀ, ਅੰਤਰਜਾਮੀ ਸੀ। ਉਹਨੂੰ ਕਹਿੰਦੇ, ਭਾਈ ਆਹ ਪੈਸੇ ਆਪਣੇ ਚੱਕ ਲੈ। ਉਹ ਇੱਕਦਮ ਹੱਕਾ ਬੱਕਾ ਰਹਿ ਗਿਆ ਵੀ ਮੈਂ ਨਮਸਕਾਰ ਕੀਤੀ ਆ ਤੇ ਬਾਬਾ ਜੀ ਕਹਿੰਦੇ ਤੂੰ ਆਪਣੇ ਪੈਸੇ ਚੱਕ ਲਾ। ਕਹਿੰਦੇ ਭਾਈ ਆਪਣੇ ਪੈਸੇ ਚੱਕ ਲਾ, ਜਿੱਥੋਂ ਲੈ ਕੇ ਆਇਆ ਜਿਨ੍ਹਾਂ ਦੇ ਨੇ ਉਹਨਾਂ ਨੂੰ ਵਾਪਸ ਦੇ ਦੇ। ਉਹ ਬੰਦੇ ਨੇ 5 ਲੱਖ ਰੁਪਇਆ ਚੱਕ ਕੇ ਜਦੋਂ ਗੱਡੀ 'ਚ ਬੈਠੇ ਆਪਣੇ ਭਰਾ ਦੇ ਨਾਲ ਆਇਆ ਨਮਸਕਾਰ ਕਰਨ ਮਹਾਂਪੁਰਸ਼ਾਂ ਨੂੰ, ਤਾਂ ਕਹਿੰਦਾ ਆਪਣੇ ਭਰਾ ਨੂੰ ਕਹਿੰਦਾ ਵੀ ਇਹ ਪੂਰਨ ਸੰਤ ਨੇ, ਇਹ ਰੱਬ ਰੂਪ ਨੇ। ਕਹਿੰਦਾ ਜੇ ਮੈਂ ਕਿਤੇ ਹੋਰ ਪਾਸੇ ਜਾਂਦਾ, ਹੋਰ ਕਿਸੇ ਨੂੰ ਦਿੰਦਾ, ਅਗਲੇ ਨੇ ਮਿੰਟ 'ਚ ਚੱਕ ਲੈਣੇ ਸੀ। ਕਹਿੰਦਾ ਇਹਨਾਂ ਨੇ ਚੱਕੇ ਹੀ ਨਹੀਂ। ਉਹਦਾ ਭਰਾ ਪੁੱਛਦਾ ਵੀ ਇਹ ਪੈਸੇ ਕਿੱਥੋਂ ਆਏ? ਉਹ ਕਹਿੰਦਾ ਵੀਰੇ ਨਾ ਵੀ ਮੈਂ ਕੈਨੇਡਾ ਦੇ ਵਿੱਚ ਬੱਚੇ ਕੰਮ ਤੇ ਰੱਖਦਾ, ਸਾਈਨ ਕਰਾ ਲੈਣਾ $20 'ਚ ਵੀ 20 ਦਊਂਗਾ, ਦਿਨਾ ਮੈਂ ਉਹਨਾਂ ਨੂੰ ਅੱਧੇ ਆ, ਇਹ ਉਹਨਾਂ 'ਚੋਂ ਮੈਂ ਬਚਾਏ ਸੀ। ਬਾਬਾ ਜੀ ਕਹਿੰਦੇ ਭਾਈ ਜਿਨ੍ਹਾਂ ਦੇ ਨੇ ਉਹਨਾਂ ਨੂੰ ਦੇ ਦੇ। ਕਹਿੰਦਾ ਇਹ ਗੱਲ ਸੁਣ ਕੇ ਮੇਰੇ ਪੈਰਾਂ ਦੇ ਥੱਲੋਂ ਮਿੱਟੀ ਖਿਸਕ ਗਈ, ਹੱਕਾ ਬੱਕਾ ਰਹਿ ਗਿਆ। ਤੇ ਕਹਿੰਦਾ ਮੁੜ ਕੇ ਫਿਰ ਮੈਂ ਜ਼ਿੰਦਗੀ ਦੇ ਵਿੱਚ ਬੇਈਮਾਨੀ ਨਹੀਂ ਕੀਤੀ। ਉਹ ਇਹ ਮਹਾਂਪੁਰਸ਼ ਸੀ ਨਾ ਜਿਹੜੇ ਹੰਸਾਲੀ ਵਾਲੇ, ਪੈਸੇ ਦਾ ਮਹਾਂਪੁਰਸ਼ਾਂ ਨੂੰ ਹੈ ਹੀ ਨਹੀਂ ਸੀ, ਜੇਬਾਂ ਭਰੀਆਂ ਰਹਿੰਦੀਆਂ ਸੀਗੀਆਂ। ਭਾਈ ਆਹ ਸਕੂਲ ਨੂੰ ਦੇਣੇ ਨੇ, ਆਹ ਕਾਲਜ ਨੂੰ ਦੇਣੇ ਨੇ, ਇਹਦੀਆਂ ਖੇਡਾਂ ਕਰਾਉਣੀਆਂ ਨੇ, ਦਾਨ ਪੁੰਨ ਕਰਨਾ। ਬਾਬਾ ਜੀ ਕਹਿੰਦੇ ਵੀ ਭਾਈ ਸਾਡੇ ਨਾਲੋਂ ਤਾਂ ਇੱਕ ਕੀੜੀ ਵੀ ਚੰਗੀ ਆ, ਜਿਹੜੀ ਆਪਣੀ ਰੋਟੀ ਦਾ, ਆਪਣੇ ਰਿਜ਼ਕ ਦਾ ਆਪ ਇੰਤਜ਼ਾਮ ਕਰਦੀ ਹੈ। ਭਾਈ ਅਸੀਂ ਤਾਂ ਸੰਗਤ ਦਾ ਜੋ ਤਿਲ ਫੁੱਲ ਮਿਲਦਾ ਉਹਦਾ ਖਾ ਰਹੇ, ਅਸੀਂ ਕੀ ਕੀਤਾ? ਇਹ ਮਹਾਂਪੁਰਸ਼ਾਂ ਦੀ ਦੇਖੋ ਨਿਮਰਤਾ ਸੀ। ਜੇ ਉਹਨਾਂ ਦੇ ਮਨ 'ਚ ਹੁੰਦਾ ਵੀ ਰੱਖ ਲੈਂਦੇ ਹਾਂ, ਦੇ ਦਾਂਗੇ, ਕਹਿੰਦੇ ਨਾ, ਬੇਈਮਾਨੀ ਦਾ ਪੈਸਾ ਨਹੀਂ ਰੱਖਣਾ ਭਾਈ, ਜਿਹਦਾ ਹੈਗਾ ਉਹਨਾਂ ਨੂੰ ਦੇ। ਇਹ ਸੀ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਰਾਜ।